ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਪਨੀਰ ਸ਼ਿਮਲਾ ਮਿਰਚ kadai paneer ਬਣਾ ਕੇ ਤਿਆਰ ਕਰਾਂਗੇ। ਤੇ ਜੇ ਤੁਹਾਨੂੰ ਮੇਰੇ ਪਨੀਰ kadai paneer ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਸਭ ਤੋਂ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਿਆ ਕਰੇ। ਤੇ ਇੱਥੇ ਲਿਆ ਜੀ ਅਸੀਂ ਪਨੀਰ, ਪਨੀਰ ਦੇ ਅਸੀਂ ਪੀਸ ਕਰ ਲਏ ਸੀ ਤੇ ਟਮਾਟਰਾਂ ਨੂੰ ਕੱਟ ਲਿਆ ਸੀ ਗੋਲਾਈ ਦੇ ਵਿੱਚ, ਸ਼ਿਮਲਾ ਮਿਰਚ ਤੇ ਪਿਆਜ਼। ਤੇ ਇਹਨਾਂ ਨੂੰ ਹੁਣ ਅਸੀਂ ਇਹਨਾਂ ਨੂੰ ਮੈਰੀਨੇਟ ਕਰ ਦੇਵਾਂਗੇ। ਇਸ ਤਰ੍ਹਾਂ ਅਸੀਂ ਇਹਨਾਂ ਸਬਜ਼ੀਆਂ ਨੂੰ ਸਾਰਿਆਂ ਨੂੰ ਮਿਕਸ ਕਰ ਦੇਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਨਮਕ ਪਾ ਦੇਵਾਂਗੇ, ਕਲਰ ਵਾਲੀ ਮਿਰਚ ਪਾ ਦਾਂਗੇ, ਇੱਕ ਚਮਚਾ ਅਸੀਂ ਵੇਸਣ ਦਾ ਪਾ ਦੇਵਾਂਗੇ, ਅਦਰਕ ਤੇ ਲਸਣ ਦਾ ਪੇਸਟ ਪਾ ਦਾਂਗੇ, ਦਹੀਂ ਨੂੰ ਪਾ ਦੇਵਾਂਗੇ। 2 ਚਮਚੇ ਅਸੀਂ ਦਹੀਂ ਦੇ ਪਾਤੇ ਸੀ। ਥੋੜੀ ਜਿਹੀ ਪਾਵਾਂਗੇ ਅਸੀਂ ਕਸਤੂਰੀ ਮੇਥੀ। ਤੇ ਹੁਣ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ। ਵੇਸਣ ਦੇ ਨਾਲ, ਦਹੀਂ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸ ਕਰ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸ ਕਰ ਦਿੱਤਾ ਸੀ ਤੇ ਹੁਣ ਇਹਨੂੰ ਅਸੀਂ ਰੈਸਟ ਤੇ ਰੱਖ ਦੇਵਾਂਗੇ 10 ਤੋਂ 15 ਮਿੰਟ ਵਾਸਤੇ। ਗੈਸ ਤੋਂ ਉੱਪਰ ਕੜਾਈ ਰੱਖ ਕੇ ਇਹਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ ਤੇ ਹੁਣ ਅਸੀਂ ਇਹਨੂੰ ਤੜਕੇ ਦੀ ਤਿਆਰੀ ਕਰਾਂਗੇ। ਜਿੰਨਾ ਚਿਰ ਅਸੀਂ ਸਬਜ਼ੀਆਂ ਨੂੰ ਮੈਰੀਨੇਟ ਹੋਣ ਦਿੱਤਾ ਸੀ। ਤੇਲ ਗਰਮ ਹੋ ਗਿਆ, ਹੁਣ ਇਹਦੇ ਵਿੱਚ ਅਸੀਂ ਸੁੱਕੇ ਮਸਾਲੇ ਪਾ ਦੇਵਾਂਗੇ। ਇੱਕ ਚਮਚਾ ਜੀਰੇ ਦਾ, ਇੱਕ ਹਰੀ ਇਲਾਚੀ, ਇੱਕ ਤੇਜ ਪੱਤਾ ਤੇ ਇੱਥੇ ਪਾਵਾਂਗੇ ਆਪਾਂ ਦਾਲਚੀਨੀ। ਤੇ ਮਸਾਲਿਆਂ ਨੂੰ ਅਸੀਂ ਤੇਲ ਦੇ ਵਿੱਚ ਪਾ ਦੇਵਾਂਗੇ। ਮਸਾਲਿਆਂ ਨੂੰ ਤੜਕ ਲੈਂਦੇ ਆ ਤੇਲ ਦੇ ਵਿੱਚ। ਇੱਥੇ ਅਦਰਕ ਤੇ ਲਸਣ ਦਾ ਪੇਸਟ ਪਾ ਦੇਵਾਂਗੇ। 2 ਮਿੰਟ ਵਾਸਤੇ ਇਹਨੂੰ ਭੁੰਨ ਲਵਾਂਗੇ। ਅਦਰਕ ਲਸਣ ਨੂੰ ਭੁੰਨ ਲਿਆ ਸੀ, ਹੁਣ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਵੀ ਅਸੀਂ ਭੁੰਨ ਲਵਾਂਗੇ। ਦੂਸਰੀ ਸਾਈਡ ਤੇ ਪੈਨ ਦੇ ਵਿੱਚ ਅਸੀਂ ਤੇਲ ਪਾਤਾ ਸੀ ਤੇ ਇਹਦੇ ਵਿੱਚ ਅਸੀਂ ਆਹ ਜਿਹੜੇ ਆਪਾਂ ਮੈਰੀਨੇਟ ਕੀਤੇ ਸੀ ਇਹਨਾਂ ਨੂੰ ਪਾ ਕੇ ਤੇ 3-4 ਮਿੰਟ ਵਾਸਤੇ ਇਹਨਾਂ ਨੂੰ ਵੀ ਅਸੀਂ ਫਰਾਈ ਕਰ ਲੈਂਦੇ ਹਾਂ। ਤੇ ਇੱਧਰ ਸਾਡੇ ਪਿਆਜ਼ ਭੁੱਜ ਰਹੇ ਨੇ।
ਪਿਆਜ਼ਾਂ ਨੂੰ ਭੁੰਨ ਲਿਆ ਸੀ, ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦੇਵੇ। ਨਮਕ ਅਸੀਂ ਪਹਿਲੇ ਵੀ ਪਾਇਆ ਸੀ, ਥੋੜਾ ਜਿਹਾ ਨਮਕ ਪਾਵਾਂਗੇ। ਨਾਲ ਹੀ ਪਾ ਦੇਵਾਂਗੇ ਕਾਲੀ ਮਿਰਚ ਦਾ ਪਾਊਡਰ, ਧਨੀਆ ਪਾਊਡਰ, ਥੋੜੀ ਜਿਹੀ ਪਾ ਦੇਵਾਂਗੇ ਲਾਲ ਚਿਲੀ, ਗਰਮ ਮਸਾਲਾ, ਹਲਦੀ ਪਾਊਡਰ। ਟਮਾਟਰਾਂ ਦੀ ਪਿਊਰੀ ਤੇ ਹਰੀ ਮਿਰਚ ਨੂੰ ਮੈਂ ਇੱਥੇ ਪੀਸ ਲਿਆ ਸੀ। ਜਿਹੜੇ ਟਮਾਟਰ ਸੀ ਉਹ ਅਸੀਂ ਟਮਾਟਰ ਦੇਸੀ ਪਾਏ, ਉਹਨਾਂ ਦਾ ਕਲਰ ਇਸ ਕਰਕੇ ਵਾਈਟ ਵਾਈਟ ਜਿਹਾ ਹੋਇਆ ਸੀ। ਤੇ ਮਸਾਲੇ ਨੂੰ ਹੁਣ ਅਸੀਂ ਭੁੰਨ ਲਵਾਂਗੇ। ਇੱਥੇ ਮਿਕਸੀ ਜੱਗ 'ਚ ਮੈਂ ਪਾਣੀ ਪਾ ਕੇ ਤੇ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਮਸਾਲੇ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਪਕਾ ਲਵਾਂਗੇ। ਗ੍ਰੇਵੀ ਨੂੰ ਅਸੀਂ ਪਕਾ ਲਿਆ। ਹੁਣ ਇਹਦੇ ਵਿੱਚ ਅਸੀਂ ਜਿਹੜੇ ਇੱਧਰ ਤੜਕੇ ਵਾਸਤੇ ਧਰਿਆ ਸੀ ਉਹ ਪਾ ਦੇਵਾਂਗੇ ਪਿਆਜ਼ ਪਿਊਜ਼। ਮਿਕਸ ਕਰ ਦੇਵਾਂਗੇ ਤੜਕੇ ਦੇ ਵਿੱਚ। ਥੋੜਾ ਜਿਹਾ ਪਾਣੀ ਪਾ ਕੇ ਹੁਣ ਅਸੀਂ ਇਹਨੂੰ ਪਕਾ ਲਵਾਂਗੇ। ਤੇ ਨਾਲ ਹੀ ਅਸੀਂ ਇਹਦੇ ਧਨੀਆ ਪਾ ਦੇਵਾਂਗੇ। ਧਨੀਆ ਪਾ ਕੇ ਹੁਣ ਅਸੀਂ ਇਹਨੂੰ ਢੱਕ ਕੇ ਪਕਾ ਲਵਾਂਗੇ। ਸਬਜ਼ੀ ਨੂੰ 2-3 ਮਿੰਟ ਵਾਸਤੇ ਪਕਾ ਲਿਆ ਸੀ, ਹੁਣ ਅਸੀਂ ਇਹਨੂੰ ਚੈੱਕ ਕਰ ਲਵਾਂਗੇ। ਤੇ ਸਬਜ਼ੀ ਬਣ ਕੇ ਤਿਆਰ ਆ ਤੇ ਹੁਣ ਅਸੀਂ ਇਹਨੂੰ ਗੈਸ ਨੂੰ ਬੰਦ ਕਰ ਦਿੰਦੇ ਆ। ਅਸੀਂ ਇੰਨੀ ਕੁ ਗ੍ਰੇਵੀ ਵਾਲੀ ਸਬਜ਼ੀ ਰੱਖਣੀ ਸੀ। ਸਬਜ਼ੀ ਨੂੰ ਅਸੀਂ ਕੰਟੇਨਰ ਵਿੱਚ ਪਾ ਦਿੰਦੇ ਹਾਂ। ਸ਼ਾਹੀ ਪਨੀਰ ਮਿਕਸ ਸਬਜ਼ੀ ਬਣ ਕੇ ਤਿਆਰ ਆ। ਤੇ ਜੇ ਤੁਹਾਨੂੰ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਦਾ ਬਟਨ ਦਬਾਉਣਾ ਨਾ ਭੁੱਲਿਆ ਕਰੋ ਵੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।